ਤੱਲ ਆ ਮੇਰੇ ਕੋਲੇ ਇਹਦੇ ਚ ਪਿਆ ਬਿਆਨ ਬੀਬਾ ਜੀ ਬੋਲ ਰਹੇ ਨੇ ਹਰ ਸਿਮਰਤ ਕੌਰ ਜੀ ਤਰਨ ਤਰਨ ਬੋਲ ਰਹੇ ਨੇ ਕਿਸੇ ਪਿੰਡ ਚ ਕਹਿੰਦੇ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ ਚ ਕਿਸੇ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ ਬਿਲਕੁਲ ਸਹੀ ਬੋਲ ਰਹੇ ਆ ਉਦੋਂ ਚਿੱਟੇ ਨੂੰ ਮਜੀਠੀਆਂ ਕਹਿੰਦੇ ਹੁੰਦੇ ਸੀ ਬਿਲਕੁਲ ਸਹੀ ਬੋਲਿਆ ਨੇ ਹਾਂ ਉਦੋਂ ਮਜੀਠੀਆ ਪੂੜੀ ਮਜੀਠੀਆ ਟੀਕਾ ਮਜੀਠੀਆ ਸਰੰਜੇ ਹੁੰਦੀ ਸੀ ਉਦੋਂ ਉਦੋਂ ਚਿੱਟੇ ਦਾ ਨਾਂ ਕਦੋਂ ਜਾਣਦੇ ਸੀ ਥੋੜਾ ਬਹੁਤ ਤਾਂ ਕੋਈ ਘਰੇ ਹੀ ਸਲਾਹ ਕਰਕੇ ਵਗ ਜਾ ਕਰੋ ਵੀ ਅੱਜ ਕਿਹੜਾ ਝੂਠ ਬੋਲਣਾ ਐ ਐਡਾ ਬੁਰਾ ਹਾਲ ਐ ਨਾ ਹੁਣ ਜਿਉਂ-ਜਿਉਂ ਤਰਨ ਤਰਨ ਦੀ ਇਲੈਕਸ਼ਨ ਨੇੜੇ ਆਈ ਜਾਂਦੀ ਆ ਹੁਣ ਮੰਨੀ ਜਾਂਦੇ ਨੇ ਚੱਲ ਕੋਈ ਗੱਲ ਨਹੀਂ ਕਹਿੰਦੀ ਹਾਰ ਜਾਾਂਗੇ ਪਰ ਸਾਡੇ ਸੂਲ ਰਹਿਣਗੇ ਲੈ ਹੁਣ ਹਾਰਨ ਤੇ ਤਾਂ ਆ ਗਏ ਹੁਣ ਅਸੂਲ ਅਸੂਲ ਤਾਂ ਹੈ ਹੀ ਨਹੀਂ ਉਹ ਕੋਈ ਬੰਦਾ ਸੀ ਪਿੰਡ ਚ ਉਹ ਮੋਕਰ ਜਾਂਦਾ ਸੀ ਕਿਸੇ ਨੂੰ ਜ਼ਮੀਨ ਠੇਕੇ ਤੇ ਦੇਣੀ ਸੀ ਉਹ ਕਹਿੰਦਾ ਯਾਰ ਤੈਨੂੰ ਦੇ ਦਾਂਗੇ ਇਤਕੀ ਕਹਿੰਦਾ ਲਿਖ ਲਿਖੋ ਕਰ ਲਈ ਗਾ ਬਸ ਜ਼ੁਬਾਨ ਦੇਤੀ ਤੈਨੂੰ 40000 ਰੁਪਏ ਕਿल्ले ਤੇ ਤੈਨੂੰ ਦੇ ਦਾਂਗੇ 50 ਜਿੰਨਾ ਵੀ ਰੇਟ ਚੱਲਦਾ ਉਹ ਦੂਜੇ ਨੂੰ ਕਹਿੰਦਾ ਯਾਰ ਉਹ ਕਹਿੰਦਾ ਆਪਣਾ ਵਧੀਆ ਹੋ ਗਿਆ ਆਪਾਂ 10 ਕਿल्ले ਕਹਿੰਦਾ ਜਮੇਰ ਵਾਲੇ ਲੈ ਲੈ ਕਹਦਾ ਲਿਖ ਲਿਆ ਉਹਨੂੰ ਪਤਾ ਸੀ ਜੁਮੇਰ ਦੇ ਸੁਭਾਅ ਬਾਰੇ ਕਹਿੰਦਾ ਨਾ ਲਿਖਿਆ ਨਹੀਂ ਹੋਰ ਕਹਿੰਦਾ ਤੈਨੂੰ ਕਿਹ ਪਤਾ ਲੱਗਿਆ ਦੱਸ ਕਿ ਲੈ ਲਿਆ ਕਹਿੰਦਾ ਉਹਨੇ ਜਵਾਨ ਦੇਤੀ ਕਹਿੰਦਾ ਉਹਦੇ ਕੋਲੋਂ ਉਹ ਚੀਜ਼ ਲਿਆਇਆ ਮਿੱਤਰਾਂ ਜਿਹੜੀ ਉਹਦੇ ਕੋਲ ਹੈ ਹੀ ਨਹੀਂ ਅਸੂਲਾਂ ਦੀ ਗੱਲ ਕਰਦੇ ਆ ਇਹ ਕਿਹੜੇ ਸੂਲ ਇਹਨਾਂ ਕੋਲੇ ਬਰਬਾਦ ਕਰਕੇ ਰੱਖਤਾ ਸਾਰਾ ਪੰਜਾਬ ਇਹਨਾਂ ਨੇ ਹੁਣ ਤਾਂ ਬਸ ਇੱਕੋ ਹੀ ਆ ਤੜਕੀ ਉੱਠਣ ਸਰ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਸਾਰਾ ਦਿਨ ਜਿੰਨਾ ਚਿਰ ਜਾਗਦੇ ਨੇ ਮੈਨੂੰ ਗਾਲਾਂ ਜਦੋਂ ਸਾਰਾ ਦਿਨ ਤੁਸੀਂ ਇੱਕੋ ਬੰਦੇ ਨੂੰ ਗਾਲਾਂ ਤੁਹਾਡੇ ਦਿਮਾਗ 'ਚ ਇੱਕੋ ਹੀ ਬੰਦਾ ਚੱਲੂ ਫਿਰ ਸੁਪਨੇ 'ਚ ਵੀ ਉਹੀ ਆਉ ਸੁਪਨੇ 'ਚ ਵੀ ਬੁੜਕ-ਬੁੜ ਕੋਟਦੇ ਹੋਣਗੇ ਗਾਲਾਂ ਹੀ ਕੱਢਦੇ ਹੋਣਗੇ ਕਾਰਨ ਕੀ ਹੈ ਗਾਲਾਂ ਦਾ ਜੀ ਮੈਂ ਤਾਂ ਜੀ ਕਲਾਕਾਰ ਸੀ ਬੜਾ ਮਸ਼ਹੂਰ ਕਲਾਕਾਰ ਬਣਦਾ ਸੀ ਤੁਸੀਂ ਮੈਨੂੰ ਇਥੇ ਮੁਕਸਰ ਵੀ ਸਰਕਾਰੀ ਕਾਲਜ ਚ ਕਦੇ ਕਿਤੇ ਕਦੇ ਕਿਤੇ ਮੈਂ ਤਾਂ ਪ੍ਰੋਗਰਾਮ ਕਰਕੇ ਜਾਂਦਾ ਸੀ ਟਿਕਟਾਂ ਲਾ ਕੇ ਦੇਖਦੇ ਸੀ ਪੈਸੇ ਲੈ ਕੇ ਘਰੇ ਚਲੇ ਜਾਂਦੇ ਸੀ ਨਾਲੇ ਤਾੜੀਆਂ ਵੱਜਦੀਆਂ ਸੀ ਮੈਨੂੰ ਕੀ ਲੋੜ ਸੀ ਗਾਲਾਂ ਕੱਢਣ ਦੀ ਨਾ ਤੂੰ ਜੀ ਜਿੰਨਾ ਚਿਰ ਤਾਂ ਮੈਂ ਕਲਾਕਾਰ ਸੀ ਉਹਨਾਂ ਚਿਰ ਇਹੀ ਪੀਟੀਸੀ ਇਹੀ ਆਹ ਸਾਰੇ ਬਾਦਲ ਹੋਰੀ ਕੈਪਟਨ ਹੋਰੀ ਤਾੜੀਆਂ ਵਾ ਕਮਾਲ ਭਗਵਾਨਤਮਾਨ ਕਮਾਲ ਬਹੁਤ ਵਧੀਆ ਕੈਸਟਾ ਬਹੁਤ ਵਧੀਆ ਬੋਲਦਾ ਬੜਾ ਵਧੀਆ ਮੁੰਡੇ ਨੂੰ ਲੋਕ ਪਿਆਰ ਕਰਦੇ ਆ ਵੀ ਉਹਨੂੰ ਬੁਲਾ ਲਓ ਆਪਣੀਆਂ ਰੈਲੀਆਂ 'ਚ ਕਮਾਲ ਤੇ ਜਦੋਂ ਉਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ ਬਹੁਤ ਮਾੜਾ ਬੰਦਾ ਜੀ ਬਹੁਤ ਕਮਾਬਤ ਆ ਯਾਰ ਬਹੁਤ ਮਾੜਾ ਬੰਦਾ ਤਾਂ ਇਹ ਬੰਦਾ ਠੀਕ ਨਹੀਂ ਆਦਾ ਇਹਦੀਆਂ ਗੱਲਾਂ ਨਾ ਲੱਸੋ ਕੈਪਟਨ ਮਰਿੰਦਰ ਉਹ ਵੀ ਨਿਕਲੇ ਆ ਜੋਗੀ ਪਹਾੜਾਂ ਤੋਂ ਤਰੇ ਆ ਹੁਣ ਉਹ ਕਹਿੰਦਾ ਐਤਕੀ ਬੀਜੇਪੀ ਵਾਲੇ ਪਾਸੇ ਆ ਜੂ ਯਾਰ ਅਸੀਂ ਭੇਡਾਂ ਯਾਰ ਜੇ ਕਿੱਧਰੋਂ ਕਹਿੰਦੇ ਇੱਧਰ ਹੱਕ ਲੂਗੇ ਕਹਿੰਦੇ ਇੱਧਰ ਹੱਕ ਲੂਗੇ ਫੋਟੇ ਮਤਲਬ ਕਿ ਚੱਲੀ ਜਾਈਏ ਇਹ ਵੀਰੋ ਕਦੇ ਕਿਸੇ ਦੇ ਨਹੀਂ ਹੋਏ ਆ ਕੈਪਟਨ ਬਰਿੰਦਰ ਕੀ ਸੁਣ ਲੋ ਨਾ ਦੀ ਹਿਸਟਰੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਦੇਸ਼ 'ਚ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ ਜਦੋਂ ਕਾਲੀਆਂ ਦਾ ਰਾਜ ਆ ਗਿਆ ਇੱਥੇ ਤਾਂ ਕਾਲੀਆਂ ਨਾਲ ਸੀ ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਭਾਜਪਾ ਨਾਲ ਹੈ ਇਹ ਲੋਕਾਂ ਨਾਲ ਕਦੇ ਨਹੀਂ ਹੋਏ ਇਹ ਤਾਂ ਹਮੇਸ਼ਾ ਸੱਤਾ ਨਾਲ ਹੀ ਰਹਿੰਦੇ ਆ ਵੀਰੋ ਉਹ ਆ ਗਏ ਹੁਣ ਉਹ ਕਹਿੰਦਾ ਜਦੋਂ ਮੈਂ ਹੱਸਣਾ ਹੁੰਦਾ ਭਗਵੰਤ ਮਾਨ ਦੇ ਕਹਿੰਦਾ ਬਾਬੇ ਆਣ ਸੁਣ ਲੈਣਾ ਮੈਂ ਲੱਗਦਾ ਸੋਏ ਆ ਕਹਿੰਦਾ ਮੈਂ ਕਿਹਾ ਮੈਂ ਕਿਹਾ ਈ ਟੀਂਡ ਸਾਹ ਕਹਿੰਦਾ ਹੁੰਦਾ ਸੀ ਈ ਟੀਂਡ ਸਾਹ ਕਹਿੰਦਾ ਜਦੋਂ ਮੈਂ 2014 ਚ ਵੋਟਾਂ ਚ ਖੜਾ ਹੋਇਆ ਨਾ ਮੈਂ ਫੋਟੋ ਖਿਚਾ ਲਈ ਇਦਾਂ ਕਰਕੇ ਕਹਿੰਦਾ ਅੱਜ ਭਗਵੰਤ ਮਾਨ ਦੇ ਹੱਥ ਬੰਨੇ ਵਾਲੀ ਫੋਟੋ ਦੇਖੀ ਲੈ ਕਹਿੰਦਾ ਮੈਨੂੰ ਬੜਾ ਹਾਸਾ ਆਇਆ ਲੈ ਵੀ ਵੋਟਾਂ ਚ ਖੜ ਗਿਆ ਮੈਂ ਕੋਈ ਗੱਲ ਨਹੀਂ ਜੀ 30 ਅਪ੍ਰੈਲ ਤੱਕ ਹੀ ਹੈ ਉਹਨੇ ਚਿਰ ਮੇਰੀ ਫੋਟੋ ਦੇਖ ਕੇ ਹੱਸ ਲ ਜਿੰਨਾ ਹੱਸਣਾ ਜਦੋਂ ਰਿਜ਼ਲਟ ਆ ਗਿਆ ਉਹਦੇ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਟੀਨਸਾ ਸਬਰ ਹੋਇਆ ਕਰੋਗੇ ਸਾਰਾ ਟੱਬਰ ਅੱਜ ਰੋਂਦੇ ਨੇ ਤੂੰ ਵੀ ਹੱਸ ਲ ਭਰਾਵਾ ਹੁਣ ਕੋਈ ਨਹੀਂ ਤੂੰ ਵੀ ਹੱਸ ਲ ਸੋ ਇਹ ਹੈ ਇਹਨਾਂ ਨੂੰ ਆਇਆ ਵੀ ਲੋਕਾਂ ਦੀ ਯਾਦ ਸ਼ਕਤੀ ਬਹੁਤ ਘੱਟ ਹੈ ਭੁੱਲ ਗਏ ਹੋਣੇ ਲੋਕ ਭੁੱਲ ਗਏ ਹੋਣੇ ਵੀ ਪਟਿਆਲੇ ਤੋਂ ਕੈਪਟਨ ਮਰਿੰਦਰ ਸਿੰਘ ਹਰਾਇਆ ਸੀ ਭੁੱਲ ਗਏ ਹੋਣੇ ਵੀ ਲੰਬੀ ਤੋਂ ਗਰਮੀਤ ਖੁੱਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਹਰਾਇਆ ਸੀ ਭੁੱਲ ਗਏ ਹੋਣੇ ਗੋਲਡੀ ਕੰਪੋਜ਼ ਨੇ ਜਲਾਲਾਬਾਦ ਤੋਂ ਸੁਖਬੀਰ ਬਾਦਲ ਹਰਾਇਆ ਸੀ ਭੁੱਲ ਗਏ ਹੋਣੇ ਜਗਰੂਪ ਗਿੱਲ ਨੇ ਮਨਪ੍ਰੀਤ ਬਾਦਲ ਬਠਿੰਡੇ ਸ਼ਹਿਰੀ ਤੋਂ ਹਰਾਇਆ ਸੀ ਭੁੱਲ ਗਏ ਹੋਣੇ ਮਲੂਕਾ ਹਰਾਇਆ ਸੀ ਕਾਂਗੜ ਹਰਾਇਆ ਸੀ ਭੂੰਦੜ ਹਰਾਇਆ ਸੀ ਬ੍ਰਹਮਪੁਰ ਹਰਾਇਆ ਸੀ ਪੱਠਲ ਹਰਾਈ ਸੀ ਜੁਨੇ ਮਰਜ਼ੀ ਨਾ ਲੈ ਲੋ ਵੱਡਿਆਂ ਦੇ ਸਾਰੇ ਹਾਰੇ ਨੇ ਨਵਜੋ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਹੀ ਮਾਰੇ ਗਏ ਇੱਕੋ ਮਸ਼ੀਨ ਨਾਲ ਹੀ ਮਾਜੇ ਵੇ ਉਹ ਸੋ ਇਸ ਕਰਕੇ ਵੀਰੋ ਇਹ ਲੋਕ ਨੇ ਯਾਰ ਪਬਲਿਕ ਤੋਂ ਡਰੋ ਇਹਨਾਂ ਨਾਲ ਖੇਡਦੇ ਨੇ ਪਬਲਿਕ ਨਾਲ ਖੇਡਦੇ ਨੇ ਗੋਟੀਆਂ ਖੇਡਦੇ ਨੇ ਇਹਨੂੰ ਇੱਥੇ ਧਰਦੇ ਤੂੰ ਇਹਨੂੰ ਐ ਕਰਦੀ ਮੈਂ ਇਹਨੂੰ ਐ ਕਰ ਦੂੰ ਲੋਕਾਂ ਦਾ ਕੀ ਆ ਲੋਕ ਤਾਂ ਕੋਈ ਗੱਲ ਨਹੀਂ ਆਏ ਐ 12 ਬੀਟੀਆਂ ਚੈਸਸ ਖੇਡਦੇ ਆਪਣੇ ਨਾਲੇ ਸੋ ਮੈਂ ਤੁਹਾਡੇ ਨੂੰ ਇਹ ਗੱਲ ਕਹਿਣ ਆਇਆ ਮੈਂ ਕੋਈ ਵੋਟਾਂ ਨੂੰ ਕਹਿਣ ਨਹੀਂ ਆਇਆ ਤੁਹਾਨੂੰ ਹਲੇ ਬਹੁਤ ਟਾਈਮ ਪਿਆ ਜਦੋਂ ਮਰਜੀ ਮੂਡ ਬਣਾ ਲਿਓ ਜਿਹੜੀ ਮਰਜੀ ਪਾਰਟੀ ਦਾ ਬਣਾ ਲਿਓ ਮੇਰੇ ਕੋਈ ਦਿੱਕਤ ਨਹੀਂ ਪਰ ਘੱਟੋ ਘੱਟ ਇਹ ਸੋਚ ਲਿਓ ਕਿ ਇਹ ਤੋਂ ਪਹਿਲਾਂ ਹੁੰਦਾ ਕੀ ਰਿਹਾ ਆਪਣੇ ਨਾਲ ਉਸ ਵੇਲੇ 4 5 10 50 ਦਿਨਾਂ ਦੀ ਗੱਲ ਯਾਦ ਰਹਿ ਜਾਂਦੀ ਹੈ ਮੈਨੂੰ ਵੀ ਕਹਿੰਦੇ ਰਹੇ ਆ ਅਫਸਰ ਜਦੋਂ ਅਨਸਾਰ ਦਿਨਸੋ ਜੁੰਡ ਬਿਜਲੀ ਫ੍ਰੀ ਕਰਨ ਲੱਗੇ 1 ਮਹੀਨੇ ਦੀ 300 ਜੁਨਟ 2 ਮਹੀਨੇ ਦਾ ਪੇਲਾ ਹੁੰਦਾ 600 ਜੁਨਟ ਫ੍ਰੀ ਸਾਰਿਆਂ ਨੂੰ ਮੈਂ ਕਿਹਾ ਸਾਰਿਆਂ ਨੂੰ ਕਰੋ ਫਿਰ ਉਸ ਤੋਂ ਬਾਅਦ ਨੌਕਰੀਆਂ ਦੇਣ ਲੱਗ ਗਏ ਜਦੋਂ ਪਹਿਲੇ ਸਾਲ ਹੀ ਫਿਰ ਉਸ ਤੋਂ ਬਾਅਦ ਟੋਲ ਪਲਾਜੇ ਬੰਦ ਕਰਨ ਲੱਗ ਗਏ ਵੀ ਕਿਉਂ ਲੁੱਟੀ ਜਾਂਨੇ ਲੋਕਾਂ ਨੂੰ ਤੁਸੀਂ ਤੁਹਾਡਿਆਂ ਮਿਆਦਾਂ ਪੂਰੀਆਂ ਹੋ ਗਈਆਂ ਚਲੋ ਚਲੋ ਫਿਰ ਉਸ ਤੋਂ ਬਾਅਦ ਜਦੋਂ ਸੜਕ ਸੁਰੱਖਿਆ ਫੋਰਸ ਬਣਦੀ ਵੀ ਜ਼ਖਮੀਆਂ ਨੂੰ ਚੱਕ ਕੇ ਲੈ ਕੇ ਜਾਇਆ ਕਰੋ ਹਸਪਤਾਲਾਂ ਦੇ ਵਿੱਚ ਪ੍ਰਬੰਧ ਕਰਦੇ ਉਹਨਾਂ ਦੇ ਇਲਾਜ ਦੇ ਫਿਰ ਉਸ ਤੋਂ ਬਾਅਦ ਸਕੂਲ ਵਧੀਆ ਬਣਾਉਣ ਲੱਗ ਗਏ ਫਿਰ ਪਿੰਡਾਂ ਦੇ ਵਿੱਚ ਕਲੀਨਿਕ ਖੁੱਲਣ ਲੱਗ ਗਏ ਤਾਂ ਅਫਸਰ ਕਹਿਣ ਲੱਗੇ ਤੇ ਇਹ ਵੀ ਥੋੜਾ ਜਿਹਾ ਗਲਤਫਹਿਮੀ ਚ ਰਹਿਣ ਲੱਗ ਗਏ ਵਿਰੋਧੀ ਪਾਰਟੀਆਂ ਵਾਲੇ ਕਹਿੰਦੇ ਲੈ ਇਹ ਤਾਂ ਪਹਿਲੇ ਸਾਲ ਹੀ ਸ਼ੁਰੂ ਹੋ ਗਿਆ ਇਹ ਤਾਂ ਕੰਮ ਮੁੱਕ ਜਾਣੇ ਇਹ 2-3 ਸਾਲ ਤੋਂ ਬਾਅਦ ਕੰਮ ਮੁੱਕੇ ਜਾਣੇ ਬਸ ਇਹ ਲੋਕਾਂ ਨੂੰ ਤਾਂ ਆਖਰੀ ਸਾਲ ਵਾਲੇ ਕੰਮ ਯਾਦ ਰਹਿੰਦੇ ਹੁੰਦੇ ਨੇ ਉਹ ਮੈਂ ਕਿਹਾ ਮੈਂ ਗਰੰਟੀਆਂ ਦਿੱਤੀਆਂ ਪਹਿਲਾਂ ਉਹ ਪੂਰੀਆਂ ਕਰ ਲੂੰਗਾ ਬਿਨਾਂ ਗਰੰਟੀਆਂ ਤੋਂ ਬਹੁਤ ਸਾਰੇ ਕੰਮ ਨੇ ਟੋਲ ਪਲਾਜੇ ਦੀ ਗਰੰਟੀ ਨਹੀਂ ਦਿੱਤੀ ਸੀ 19 ਟੋਲ ਪਲਾਜੇ ਬੰਦ ਕਰਤੇ ਇੱਕ ਦਿਨ ਦਾ 67 ਲੱਖ ਰੁਪਏ ਲੋਕਾਂ ਦਾ ਬਚਦਾ ਇੱਕ ਦਿਨ ਦਾ ਪੰਜਾਬੀਆਂ ਦਾ ਟੋਲ ਪਲਾਜੇ ਲਾਇਕ ਹੀ ਨਹੀਂ ਸੀ ਇਹਨਾਂ ਦੋਨਾਂ ਨੇ ਐ ਇੱਧਰ ਨੂੰ ਜਾਣਾ ਫੜ ਲਓ ਪੈਸੇ ਇੱਧਰ ਨੂੰ ਜਾਣਾ ਫੜ ਲਓ ਪੈਸੇ ਕੋਈ ਪ੍ਰੋਬਲਮ ਨਹੀਂ ਨਾ ਕੋਈ ਮਸ਼ੀਨ ਲਾਉਣੀ ਐ ਨਾ ਪੋਲੂਸ਼ਨ ਸਰਟੀਫਿਕੇਟ ਲੈਣਾ ਸਿੱਧਾ ਜਾ ਕੰਮ ਐ ਇਧਰੋਂ ਆਇਆ ਪੈਸੇ ਦੇ ਦੇ ਇਧਰੋਂ ਆਇਆ ਪੈਸੇ ਦੇ ਦੇ ਸਾਰੇ ਬੰਦ ਕਰਤੇ 19 ਕਰਤੇ ਬਾਕੀ ਦੋ ਤਿੰਨ ਚਾਰ ਤਿੰਨ ਦੀ ਅਜੇ ਲਿਸਟ ਬਣ ਰਹੀ ਉਹ ਵੀ ਕਰਾਂਗੇ ਸੋ ਵੀਰੋ ਇਹ ਹੁਣ ਹੁਣ ਕਹੀ ਜਾਂਦੇ ਆ ਕੀ ਕਹਿੰਦੇ ਆ ਉਹ ਉਹ ਬਾਦਲ ਕਹਿਲਾ ਉਹ ਕੀ ਸੁਵੀਰ ਬਾਦਲ ਦੱਸੋ ਯਾਰ ਉਹ ਕਹਾਂ ਕੀ ਕੁਝ ਵੀ ਬੋਲ ਜਾਂਦਾ ਯਾਰ ਉਹ ਉਹਨੂੰ ਪਤਾ ਹੀ ਲੱਗਦਾ ਆਪਦੇ ਆਪ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਹਿ ਗਿਆ ਇਹ ਹੈ ਇਹਨੂੰ ਸੰਗੜ ਲੱਗਦੇ ਆ ਪਿੰਡਾਂ 'ਚ ਯਾਰ ਲੋਕ ਲਾਂਬਾ ਦੇਖ ਕੇ ਜਾਂਦੇ ਗੁਰਦੇਵ ਸਿੰਘ ਤੇਰਾ ਮੁੰਡਾ ਕਿਸੇ ਰੋੜਾ ਰੂੜਾ ਨਾ ਮਾਰੇ ਬੁਰਜੀ ਨਾ ਬੰਲਾ ਬਾਰਸ ਬਣਾ ਤੇ ਪੰਜਾਬ ਦੇ ਪੰਜਾਬੀ ਬੋਲਣੀ ਨਹੀਂ ਆਉਂਦੀ ਪੰਜਾਬੀ ਟੱਬਰ ਚ ਬੋਲਦੇ ਨਹੀਂ ਇਹ ਮੈਂ ਰਿਹਾ ਹੋਇਆ ਇਹਨਾਂ ਦੇ ਨਾਲ ਬਾਦਲਾਂ ਕੇ ਟੱਬਰ ਚ ਰੱਬ ਨੇ ਮੈਨੂੰ ਡੂੜਕ ਸਾਲ ਦੀ ਪ੍ਰੈਕਟਿਸ ਕਰਾਈ ਹੋਈ ਹੈ ਮਨਪ੍ਰੀਤ ਬਾਲ ਦੇ ਘਰੇ ਰਿਹਾ ਹਾਂ ਅੰਗਰੇਜ਼ੀ ਬੋਲਦੇ ਆ ਬਸ ਸਾਰੇ ਪੰਜਾਬੀ ਨਹੀਂ ਆਉਂਦੀ ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਸੀ ਉਹਨੂੰ ਫੋਟੋ ਹੀ ਦੇਖਦਾ ਸੀ ਆ ਦੇਖਿਓ ਜੀ ਮਾਨ ਸਾਹਿਬ ਕਿਤੇ ਕੋਈ ਗਲਤ ਤਾਂ ਨਹੀਂ ਛਪ ਗਿਆ ਆਪਣੇ ਬਾਰੇ ਲੈ ਮੈਂ ਜੋ ਮਰਜ਼ੀ ਪੜ੍ਹ ਕੇ ਸੁਣਾਦਾ ਜੀ ਮੈਂ ਇਹ ਜਿਹਾ ਹੁੰਦਾ ਪੰਜਾਬੀ ਆਉਂਦੇ ਨਹੀਂ ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਕਿਉਂਕਿ ਪੜੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਐ ਉਹ ਕੀ ਕਹਿੰਦਾ ਫਿਰਦਾ ਛੋਸ ਜਿੱਧਰ ਜਾਵਾਂ ਮੈਂ ਆਲੇ-ਦਾਲੇ ਦੇਖਦਾ ਸਾਰਾ ਕੁਝ ਬਾਲ ਸਾਹਿਬ ਨੇ ਬੰਡੀਆਂ ਬਾਲ ਸਾਹਿਬ ਨੇ ਬਣਾਈਆਂ ਨੇ ਕਣ ਕਾਂ ਕਿਵੇਂ ਲਹਿਰਾਉਂਦੀਆਂ ਫਿਰਦੀਆਂ ਬਾਲ ਸਾਹਿਬ ਨੇ ਸੜਕਾਂ ਸਾਰੀਆਂ ਬਾਲ ਸਾਰੇ ਬਣਾਏ ਜਿੱਧਰ ਦੇਖੋ ਬਾਦਲ ਸਾਹਿਬ ਯਾਦ ਆਉਂਦੇ ਆ ਬਾਦਲ ਸਾਹਿਬ ਨੇ ਕੀਤੇ ਸਾਰੇ ਕੰਮ ਮੈਂ ਕਿਹਾ ਜਦੋਂ ਕੋਟ ਕਪੂਰੇ ਤੇ ਬਰਗਾੜੀ ਵਿਚ ਦੀ ਲੰਘਦਾ ਹੋਵੇਗਾ ਉਦੋਂ ਨੀਂਦ ਆ ਜਾਂਦੀ ਹੈ ਉਹ ਵੀ ਗੁਰੂ ਸਾਹਿਬ ਦੀ ਬੇਅਦਬੀ ਬਾਦਲ ਸਾਹਿਬ ਨੇ ਕਰਾਈ ਸੀ ਉਦੋਂ ਮੁੱਖ ਮੰਤਰੀ ਸੀ ਉਹ ਤੇ ਆਪ ਆਪ ਹੋਮ ਮਿਨਿਸਟਰ ਸੀ ਹੈ ਉਦੋਂ ਫਿਰ ਉਹਦੀ ਜ਼ਿਕਰ ਕਰਦਾ ਕਦੇ ਬੇਅਦਬੀਆਂ ਕਰਾ ਕੇ ਅਕਾਲ ਤਖਤ ਸਾਹਿਬ ਤੇ ਹਾਂ ਕਰਤੀ ਹਰ ਗੱਲ ਦੀ ਮੰਨ ਗਿਆ ਬਾਜ ਬਾਹਰ ਆ ਕੇ ਨੇ ਮੈਂ ਤਾਂ ਐਵੇਂ ਕਹਤਾ ਸੀ ਚਲੋ ਛੱਡੋ ਫਿਰ ਲੈ ਇੱਥੇ ਤੁਹਾਡੇ ਕੋਲੇ ਮੁੱਕਰ ਕੇ ਗਿਆ ਮੌਕਸਰ ਹੱਦਿਆ ਯਾਰ ਅਕਾਲ ਤੱਕ ਸਭ ਨੂੰ ਐ ਜੇਬ ਚ ਪਾਈ ਫਿਰਦੇ ਐ ਜ਼ਹੇਦਾਰ ਬਦਲ ਦੋ ਜਿਹਨੇ ਫੈਸਲਾ ਗਲਤ ਦਿੱਤਾ ਤੇ ਉਹ ਹਜੇ ਕਹਿੰਦੇ ਐ ਬਸ ਅਕਾਲੀ ਦਲ ਖੇਤਰੀ ਪਾਰਟੀ ਥੋੜੀ ਆਪਣੀ ਮਾਂ ਪਾਰਟੀ ਅਜਾ ਇੱਕ ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਆਪਾਂ ਨੂੰ ਪਬਲਿਕ ਦਾ ਯਾਰ ਕੋਈ ਪੁੱਛਦਾ ਹੀ ਨਹੀਂ ਵੀ ਕੋਈ ਫੈਸਲਾ ਲੈਣ ਵੇਲੇ ਇੱਕ ਨੇ ਮਹਾਤਮਾ ਗਾਂਧੀ ਨੂੰ ਬਾਪੂ ਬਣਾਤਾ ਮੈਂ ਬਾਪੂ ਗਾਂਧੀ ਹਾਂ ਨੈਰੂ ਨੂੰ ਚਾਚਾ ਬਣਾਤਾ ਜੀ ਆਪਾਂ ਨੂੰ ਪੁੱਛੇ ਵੀ ਬਾਪੂ ਚਾਚਾ ਹੈਗੇ ਨੇ ਸਾਡੇ ਕੋਈ ਭਾਈ ਬਣਦਾ ਵੀ ਮੈਂ ਤੁਹਾਡਾ ਭਰਾ ਜਾਂ ਪੋਤਾ ਨਾ ਇਹ ਕਹੀ ਜਾਂਦਾ ਆਉਂਦਾ ਬਾਪੂ ਬਦਲ ਯਾਦ ਹੁਣ ਲੈ ਦੱਸ ਉਹ ਬਾਪੂ ਬਣਾਤਾ ਹੁਣ ਇੱਥੇ ਪੰਜਾਬ ਚ ਚਲੋ ਉਹ ਹੈ ਨਹੀਂ ਦੁਨੀਆ ਤੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਮੈਂ ਤਾਂ ਬਹੁਤ ਅਰਦਾਸਾਂ ਕੀਤੀਆਂ ਕਿ ਹੋਰ ਲੰਬਾ ਜਿਉਣ ਤਾਂ ਕਿ ਅਕਾਲੀ ਦਲ ਦਾ ਹੋਰ ਬੁਰਾ ਹਾਲ ਦੇਖ ਕੇ ਜਾਣ ਚਲੋ ਜਿੰਨਾ ਕਿ ਦੇਖ ਗਏ ਉਨੇ ਹੀ ਬਹੁਤ ਸੋ ਵੀਰੋ ਇਹ ਹਜੇ ਨਹੀਂ ਰੱਜੇ ਹਜੇ ਨਹੀਂ ਰੱਜੇ ਹਜੇ ਕਹਿੰਦੇ ਹੋਰ ਹੋਰ ਲੁੱਟਣਾ ਆਪ ਨੂੰ ਪਤਾ ਨਹੀਂ ਹੋਣਾ ਸ਼ਾਇਦ ਸਾਡੇ ਕੋਲ ਕਿੰਨੀ ਪ੍ਰਾਪਰਟੀ ਹੈ ਕੋਈ ਗੱਲ ਨਹੀਂ ਮਨ ਤਾਂ ਐਸੀ ਗਲਤੀ ਸੰਤੁਸ਼ਟੀ ਹੈ ਬੀ ਆਮ ਕਰਾਂ ਦੇ ਮੁੰਡਿਆਂ ਨੇ ਆ ਕੇ ਆਮ ਕਰਾਂ ਦੀ ਕੁੜੀਆਂ ਨੇ ਆ ਕੇ ਆਮ ਲੋਕਾਂ ਦੀ ਸਹਾਇਤਾ ਨਾਲ ਆ ਵੱਡੇ ਵੱਡਿਆਂ ਨੂੰ ਵਕਤ ਪਾ ਰੱਖਿਆ ਨਹੀਂ ਤਾਂ ਇਹ ਸਮਝਦੇ ਕੱਖ ਨਹੀਂ ਸੀ ਆਪਾਂ ਨੂੰ ਇਹ ਫਿਰ ਤਾਂ ਨਾਈਂ ਲੈਂਦੇ ਸੀ ਮੇਰਾ ਸਟੇਜ ਤਾਂ ਨਾ ਹੀ ਲੈਂਦੇ ਸੀ ਜਦੋਂ ਨਵੇਂ ਨਵੇਂ ਖੜੇ ਹੋਇਆ ਆ ਉਹ ਇੱਕ ਗਾਉਣ ਜਿਹੜਾ ਇੱਕ ਹਸਾਉਣ ਜਿਹੜਾ ਪਤਾ ਨਹੀਂ ਕੌਣ ਹੈ ਜੀ ਉਹ ਖੜਾ ਹੋਇਆ ਹੈ ਹੁਣ ਐ ਪੂਰਾ ਨਾ ਲੈਂਦੇ ਭਗਵਾਨ ਤਮਨ ਫਲੋਂ ਨੋਂ ਤੇਮਕਾ ਹੁਣ ਐ ਪੂਰਾ ਨਾ ਹੁਣ ਮੈਂ ਲੈਣੋਂ हट ਗਿਆ ਆਜੋ ਮੈਂ ਕਿਹਾ ਫਿਰ ਸੋ ਵੀਰੋ ਇਹ ਹਿਸਟਰੀ ਜਿਹੜੀ ਐ ਉਹ ਕਿਸੇ ਨੂੰ ਮਾਫ ਨਹੀਂ ਕਰਦੀ ਮਾਫੀ ਜਿਹੜੀ ਐ ਨਾ ਉਹ ਗਲਤੀਆਂ ਦੀ ਹੋ ਸਕਦੀ ਹੈ ਮਾਫੀ ਜਿਹੜੀ ਐ ਭੁੱਲਾਂ ਦੀ ਹੋ ਸਕਦੀ ਹੈ ਪਰ ਗੁਨਾਹਾਂ ਦੀ ਮਾਫੀ ਨਹੀਂ ਹੁੰਦੀ ਗੁਨਾਹਾਂ ਦੀ ਸਜ਼ਾ ਹੁੰਦੀ ਹੈ ਲੋਕਾਂ ਦੀ ਕਚੈਰੀ ਤਾਂ ਸਜ਼ਾ ਮਿਲ ਚੁੱਕੀ ਹੈ ਜੀ ਹੈ ਹੀ ਨਹੀਂ ਕੋਈ ਉਹਨਾਂ ਨਾਲ ਨੱਪ ਕੇ ਰੱਖੇ ਨੱਪ ਕੇ ਰੱਖਾਂਗੇ ਵਾ ਤੁਸੀਂ ਰੱਪ ਲਿਓ ਨਹੀਂ ਮੇਰੇ ਵੱਲ ਤਾਂ ਕੋਈ ਘਾਟ ਨਹੀਂ ਤੁਸੀਂ ਦੱਬੀ ਰੱਖੋ ਬਸ ਉਸੇ ਹੀ ਖਿਆਲ ਜਰੱਖਿਓ ਵੀ ਮਤਲਬ ਪੋਸਟਰ ਜੇ ਕਿੱਥੇ ਲਾਉਣੇ ਨੇ ਰੋਡ ਸ਼ੋਅ ਕਿੱਧਰ ਦੀ ਕੱਢਣਾ ਹੈ ਰੈਲੀ ਕਿੱਥੇ ਕਰਾਉਣੀ ਹੈ ਪੋਲਿੰਗ ਏਜੰਟ ਕੌਣ ਬਣੂਗਾ ਤੇ ਇਹੋ ਜਿਹਾ ਕੁਝ ਜਿਹੜਾ ਉਹ ਤੁਸੀਂ ਕਰ ਲਿਓ ਬਾਕੀ ਇਹਨਾਂ ਵਾਲੀ ਤੁਸੀਂ ਆ ਫੜਾ ਦੇ ਜੀ ਫੜਾ ਦੇ ਇਹਨਾਂ ਵਾਲੀ ਤੁਸੀਂ ਪਰਵਾਹ ਨਾ ਕਰਿਓ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਆ ਇਹਨਾਂ ਦਾ ਮੈਂ ਇਕੱਲੇ ਸੰਭਲ ਲਊਗਾ ਕੋਈ ਇਸੀ ਗੱਲ ਨਹੀਂ ਬੈਠ ਜਾ ਬੈਠ ਜਾ ਕੋਈ ਨਹੀਂ ਪੜਾਂ ਲਾਂਗੇ ਲਿਆ ਦੇ ਨਰਕ ਸੋ ਵੀਰੋ ਕਿਉਂਕਿ ਇਹਨਾਂ ਨੇ ਆਪਣੇ ਆਪ ਨੂੰ ਇੰਨਾ ਜਿਆਦਾ ਦਾਗੀ ਕੀਤਾ ਹੋਇਆ ਹੈ ਕਿ ਲੁਕੋ ਨਹੀਂ ਸਕਦੇ ਦਾਗ ਆਪਸ ਚ ਰਲੇ ਮਿਲੇ